ਪੁਰੀਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਜਨਤਾ ਸਰਕਾਰ ਮੋਰਚਾ ਜ਼ਿਲ੍ਹਾ ਲੁਧਿਆਣਾ ਪੰਜਾਬ ਦੇ ਵੱਲੋਂ ਵੱਖ-ਵੱਖ ਸਰਕਾਰੀ ਪ੍ਰਾਈਵੇਟ ਬੈਂਕ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਨੂੰ ਲੈ ਕੇ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਮੀਡੀਆ ਨਾਲ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਨੇ ਦੱਸਿਆ ਜਿਸ ਸਮੇਂ ਲੋਕਡਾਊਨ ਲੱਗਿਆ ਉਸ ਸਮੇਂ ਮੌਜੂਦਾ ਸਰਕਾਰ ਨੇ ਬੈਂਕਾਂ ਨੂੰ ਫਰਮਾਨ ਜਾਰੀ ਕੀਤਾ ਸੀ ਤੁਸੀਂ ਆਪਣੀਆਂ ਕਿਸ਼ਤਾਂ ਕੁਝ ਮਹੀਨੇ ਰੋਕਣ ਤੋਂ ਬਾਅਦ ਉਹੀ ਰਕਮ ਤੁਸੀਂ ਬੈਂਕ ਨੂੰ ਅਦਾਏਗੀ ਕਰੋ ਪਰ ਬੈਂਕਾਂ ਦੇ ਮੈਨੇਜਰ ਇਸ ਗੱਲ ਤੋਂ हट ਕੇ ਸਾਡੇ ਨਾਲ ਬਹੁਤ ਜ਼ਿਆਦਾ ਤਕ ਆ ਕਾਰ ਰਹੀ ਅਸੀਂ ਜਨਤਾ ਸਰਕਾਰ ਮੋਰਚਾ ਬੰਨੀ ਹੋਏ ਆ ਜੀ ਹਾਂ ਇਹ ਬੈਂਕਾਂ ਦੇ ਖਿਲਾਫ ਜਿਹੜੇ ਬੈਂਕ ਤੱਕੇਸ਼ਾਈ ਕਰ ਰਹੇ ਆ ਲੋਕਾਂ ਨੂੰ ਸਰਫੈਸੀ ਐਕਟ ਦੇ ਤਹਿਤ ਲੋਕਾਂ ਦੇ ਤਾਲੇਬੰਦੀ ਕਰ ਰਹੇ ਆ ਉਸ ਦੇ ਅਸੀਂ ਖਿਲਾਫ ਆਪਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਕਿਉਂਕਿ ਜਦ ਸਾਡਾ ਬੰਦਾ ਕੋਈ ਆਪਣਾ ਅਵੇਜ਼ਨ ਲੋਂਦਾ ਆ ਤਾਂ ਡੀਸੀ ਸਾਹਿਬ ਉਹਨਾਂ ਨੂੰ ਬੁਲਾਉਂਦੇ ਨਹੀਂਗੇ ਇੱਕ ਤਰਫਾ ਆਪਣਾ ਬੈਂਕਾਂ ਦੇ ਕਹਿਣ ਦੇ ਉੱਤੇ ਆਪਣਾ ਆਰਡਰ ਕਰ ਦਿੰਦੇ ਆ ਇਸ ਦੇ ਖਿਲਾਫ ਅਸੀਂ ਆਵਾਜ਼ ਚੱਕੜ ਆਏ ਆ ਜਦ ਕਿ ਸਰਫੇਸੀ ਐਕਟ ਗੈਰ ਸੰਵਿਧਾਨਿਕ ਹੈ ਸੰਵਿਧਾਨ ਕਹਿੰਦਾ ਆ ਕਿ ਸੰਵਿਧਾਨ ਦੀ ਧਾਰਾ 21 ਕੀ ਕਹਿੰਦੀ ਹੈ ਰੋਟੀ ਕਪੜਾ ਔਰ ਮਕਾਨ ਹਰ ਬੰਦੇ ਦਾ ਜੀਵਨ ਸਿਰ ਤੇ ਅਧਿਕਾਰ ਹੈ ਇਹਨੂੰ ਕੋਈ ਖੋ ਨਹੀਂ ਸਕਦਾ ਇਹਨੂੰ ਕੋਈ ਛੀਨ ਨਹੀਂ ਸਕਦਾ ਇਹ ਕਰਕੇ ਅਸੀਂ ਆਪਣਾ ਸਾਰੇ ਜਿਹੜੇ ਆਏ ਆ ਇਹਨਾਂ ਨੇ ਆਪਣਾ ਲੋਕ ਡੋਨ ਦੇ ਵਿੱਚ ਜੇ ਕਿਤੇ 3 ਮਹੀਨੇ ਟੁੱਟੇ ਤਾਂ ਉਹਦੇ 2-2 ਸਾਲ ਵਧਾਤੇ 3-3 ਸਾਲ ਵਧਾਤੇ ਅਮਾਉਂਟ ਵਧਾਤੀ ਨਾਲ ਇਹਨਾਂ ਨੇ ਜਿਹੜੀ ਕਿਸ਼ਤ ਹੈ ਕਿਸ਼ਤ ਵਧਾਤੀ ਹੈ ਦੇਖ ਬਹੁਤ ਜਲਦੀ ਜੇ ਪ੍ਰੋਜੈਕਸ਼ਨ ਲੈ ਰਿਹਾ ਹਾਂ ਕਿ ਹੁਣ ਕੀ ਤੁਸੀਂ ਤੁਹਾਨੂੰ ਡਿਸਾਊਂਡ ਕੀ ਸ਼ਵਾਸ਼ਣ ਦਵਾਇਆ ਡੀਸੀ ਸਾਹਿਬ ਨੇ ਕਿਹਾ ਸੀ ਇਹਦੇ ਬਾਰੇ ਗੱਲ ਕਰਾਂਗੇ ਅੱਗੇ ਤੋਂ ਜੇ ਕੋਈ ਆਪਣਾ ਬੈਂਕ ਕੇਰਨ ਨੂੰ ਆ ਕੇ ਕਹਿੰਦਾ ਆ ਤਾਂ ਆਪਣਾ ਉਸ ਬੰਦੇ ਨੂੰ ਹੀ ਪਹਿਲਾਂ ਬੁਲਾਇਆ ਜਾਵੇ ਸਾਡੀ ਇਹ ਮੰਗ ਹੈ ਵੀ ਉਸ ਬੰਦੇ ਨੂੰ ਹੀ ਪਹਿਲਾਂ ਬੁਲਾਇਆ ਜਾਵੇ ਇੱਕ ਤਰਫਾ ਆਰਡਰ ਨਾ ਕੀਤਾ ਜਾਵੇ ਇਹ ਡਾੜੀ ਮੰਗੀਏ ਨਹੀਂ ਪੁਲਿਸ ਨਾਲੀ ਆਗਲੀ ਨਮਤੀ ਕੀ ਹੋਊ ਸਾਡਾ ਹੀ ਮੋਰਚਾ ਖੜਾ ਸੀ ਆਪਣਾ ਖੜਾਂਗੇ ਅਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਆਪਣਾ ਤਾਲਾਬਦ ਨਹੀਂ ਹੋਣ ਦਵਾਗੇ ਇਹ ਇਹ ਬੈਂਕਾਂ ਵਾਲਿਆਂ ਨੂੰ ਅਸੀਂ ਆਪਣਾ ਕਹਿ ਦਿੰਦੇ ਆ ਆਪਣੇ ਖੰਨ ਖੋਲ ਕੇ ਸੁਣਨੇ ਆ ਅਸੀਂ ੱੱਕੇ ਨਹੀਂ ਹੋਣ ਦਵਾ ਜਤਿੰਦਰ ਕੁਮਾਰ ਸ਼ਰਮਾ ਅਸੀਂ ਬੀਸੀਫ ਤਰਲੇ ਉੱਟੀ ਮੰਗ ਨੂੰ ਲੈ ਕੇ ਆਏ ਇਹ ਅਸੀਂ ਬੈਂਕਾਂ ਦੇ ੱੱਕੇ ਕਰ ਰਿਹਾ ਉਹਨਾਂ ਦੇ ਖਿਲਾਫ ਅਸੀਂ ਆਏ ਆ ਮੰਗ ਪੁੱਤਰ ਲੈ ਕੇ ਉਹਦੇ ਵਿੱਚ ਕੀ ਹੈ ਕਿ ਜਿਹੜੇ ਇਹ ਸਰਫੇਸੀ ਐਕਟ ਦੇ ਅਕੋਰਡਿੰਗ ਜਿਹੜੇ ਇਹ ਤਾਲਾਬੰਦੀ ਕਰ ਰਹੇ ਆ ਉਹ ਅਸੀਂ ਉਹਨਾਂ ਨੂੰ ਦੇਣ ਆਏ ਆ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਦੁਆਰਾ ਮਿਲਣ ਦਾ ਆਪਾਂ ਉਹਨਾਂ ਨੂੰ ਜ਼ਰੂਰ ਮਿਲਾਂਗੇ ਜਿਸ ਤਰ੍ਹਾਂ ਦੇ ਐਕਚੁਅਲੀ ਵਿੱਚ ਕੀ ਹੈ ਕਿ ਜਿਹੜੇ ਬੈਂਕ ੱੱਕੇ ਕਰਦੇ ਆ ਅਸੀਂ ਕਹਿੰਦੇ ਦੇਸ਼ ਇੱਕ ਹੈ ਸੰਵਿਧਾਨਿਕ ਹੈ ਤਾਂ ਉਸ ਸੰਵਿਧਾਨ ਦੇ ਪੇਪਰ ਕਰੰਸੀ ਐਕਟ ਦੇ ਅਕੋਰਡਿੰਗਲੀ ਜੋ ਸੰਵਿਧਾਨ ਦੇ ਤਰੀਕੇ ਨਾਲ ਕਿਸੇ ਦੇ ਲੋਨ ਹੈਗੇ ਕਿਸੇ ਤੋਂ ਨਹੀਂ ਮੋੜੇ ਜਾਂਦੇ ਬੈਂਕ ਉਹਨਾਂ ਨੂੰ ਲੈ ਰਹੇ ਆ ਅਸੀਂ ਕਹਿੰਦੇ ਵੀ ਅਸੀਂ ਅਦਾਇਗੀ ਕਰਾਂਗੇ ਸੰਵਿਧਾਨ ਦੇ ਤਰੀਕੇ ਨਾਲ ਠੀਕ ਹੈ ਜੀ ਸਾਡਾ ਇਹ ਮੰਗਾ ਅਸੀਂ ਉਹ ਕਿੰਨੇ ਕਿਲੋ ਫੀਟ ਦਾ ਘਟੋ ਘਟ ਇਹ ਪੂਰੇ ਭਾਰਤ ਦੇ ਵਿੱਚ 90% ਲੋਕ ਵੀਰ ਦੇ ਜੇ ਤੁਸੀਂ ਲੁਧਿਆਣਾ ਦੀ ਗੱਲ ਕਰਦੇ ਆ ਕਿੰਨੇ ਵਿਰੋਧ ਮੈਂ ਕਹਿੰਦਾ ਇੱਕ ਘਰ ਛੱਡ ਕੇ ਸਾਰੇ ਵੀਰ ਦਾ ਹਰ ਤੀਜਾ ਬੰਦਾ ਪੀੜ ਦਾ ਹਰ ਤੀਜਾ ਬੰਦਾ ਪੀੜ ਦਾ ਲੁਧਿਆਣਾ ਲਾਈਵ ਲਈ ਟਿੰਕਾ ਜੱਟ ਵੀਰੀ